ਸਾਂਸਦ ਗੁਰਜੀਤ ਸਿੰਘ ਔਜਲਾ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਉਪ ਕੁਲਪਤੀ ਪ੍ਰੋਫੈਸਰ ਡਾਕਟਰ ਕਰਮਜੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਇੱਕ ਗੰਭੀਰ ਜਨਤਕ ਮਸਲੇ ਤੇ ਵਿਚਾਰ ਵਟਾਂਦਰਾ ਕੀਤਾ, ਜਿਸ ਵਿੱਚ ਵਿਦਿਆਰਥੀਆਂ ਦੀ ਵੱਧਦੀ ਹੋਈ ਮੰਗ ਅਤੇ ਜੀਐਨਡੀਯੂ ਵਿੱਚ ਸੀਟਾਂ ਦੀ ਕਮੀ ਨੂੰ ਲੈ ਕੇ ਚਿੰਤਾ ਜਤਾਈ।
ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਵਾਈਸ ਚਾਂਸਲਰ ਸਾਹਿਬ ਨੂੰ ਮਿਲੇ ਆ। ਮਿਲ ਕੇ ਜਿੱਥੇ ਜਿਹੜੇ ਨਵੇਂ ਵਿਦਿਆਰਥੀ ਦਾਖਲਾ ਲੈਣਾ ਚਾਹੁੰਦੇ, ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਡਿਸਕਸ ਕੀਤੀਆਂ ਨੇ, ਉੱਥੇ ਇੱਕ ਗੱਲ ਦਾ ਉਹਨਾਂ ਦਾ ਧੰਨਵਾਦ ਵੀ ਕੀ- ਕੀਤਾ, ਕਿਉਂਕਿ ਪਿਛਲੇ ਦਿਨੀ ਅਸੀਂ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਸੀਟਾਂ ਨੇ ਵਧਾਈਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇਸ ਸਮੇਂ ਬਹੁਤ ਵਿਦਿਆਰਥੀ ਜਿਹੜੇ ਨੇ ਉਹ ਦਾਖਲਾ ਲੈਣਾ ਚਾਹੁੰਦੇ, ਕਿਉਂਕਿ ਬਾਹਰ ਦਾ ਰੁਝਾਨ ਜਿਹੜਾ ਕਾਫੀ ਘਟਿਆ ਹੈ। ਉਸ ਤੋਂ ਇਲਾਵਾ ਇਨਫਰਾ ਇਨਫਰਾਸਟ੍ਰਕਚਰ ਨੂੰ ਲੈ ਕੇ ਡਿਸਕਸ ਹੋਇਆ, ਕਿਉਂਕਿ ਜਿਸ ਤਰੀਕੇ ਨਾਲ ਰੁਝਾਨ ਵਧੇ ਆ, ਆਉਣ ਵਾਲੇ ਸਮੇਂ 'ਚ ਸਾਨੂੰ ਬਿਲਡਿੰਗ ਦੀਆਂ ਵੀ ਲੋੜ ਪੈਣੀਆਂ ਨੇ, ਆਉਣ ਵਾਲੇ ਸਮੇਂ 'ਚ ਹੋਸਟਲ ਦੀਆਂ ਵੀ ਲੋੜ ਪੈਣੀਆਂ ਨੇ। ਔਰ ਜਿੱਦਾਂ ਪਾਰਲੀਮੈਂਟ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਤੇ ਜਿਹੜੀਆਂ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਕੋਈ ਦਿੱਕਤਾਂ ਨੇ, ਉਹ ਵੀ ਡਿਸਕਸ਼ਨ 'ਚ ਲੈ ਕੇ ਆਏ ਆ। ਜਿਵੇਂ ਹਾਕੀ ਦਾ ਟਰੈਕ ਹੈ, ਐਸਟ੍ਰੋਟਰਫ ਹੈ, ਉਹ ਲੱਗਣ ਵਾਲਾ ਹੈ। ਜਿਹੜਾ ਸਿੰਥੈਟਿਕ ਟਰੈਕ ਜਿਹੜਾ ਐਥਲੈਟਿਕ ਦਾ ਹੈ, ਉਹ ਇੱਥੇ ਇੰਸਟਾਲ ਹੋਣ ਵਾਲਾ ਹੈ। ਇੱਕ ਮਲਟੀ ਕੰਪਲੈਕਸ ਜਿਹੜਾ ਆ ਉਹ ਬਣਾਉਣਾ ਚਾਹੀਦਾ ਹੈ ਇੱਥੇ ਯੂਨੀਵਰਸਿਟੀ ਦੇ ਵਿੱਚ। ਔਰ ਜਿਹੜੇ ਕੋਈ ਅਹ, ਹੋਰ ਵੀ ਕੰਮ ਜਿਹੜੇ ਰੁਕੇ ਨੇ ਜਾਂ ਜਿਹੜੇ ਪੁਰਾਣੇ ਨੇ, ਉਹ ਸਾਰੇ ਹੀ ਅਸੀਂ ਡਿਸਕਸ ਕੀਤੇ ਨੇ।